ਪੁੱਤਰ, ਇੱਧਰ ਆ, ਗੱਲ ਸੁਣ।
ਕੀ ਹੈ ਪਾਪਾ? ਖੁਦ ਵਿਹਲੇ ਹੋ ਗਏ ਹੋ, ਮੈਨੂੰ ਖੇਡਣ ਦੇ- ਦਿੰਦੇ ਐ ਨਹੀਂ।
ਓਏ, ਇਸ ਤਰ੍ਹਾਂ ਬੋਲੀਦਾ ਵਾ? ਤੈਨੂੰ ਕਿੰਨੀ ਵਾਰ ਕਿਹਾ ਮੈਨੂੰ ਪਾਪਾ ਕਹਿਣਾ ਵਾ। ਪਾਪਾ ਕਹਿੰਦਾ ਵਾ ਹੈਂ?
ਪਾਪੇ ਨੂੰ ਪਾਪਾ ਹੀ ਕਹਿਣਾ।
ਸੁਣ ਗੱਲ, ਜੇ ਮੈਂ ਤੈਨੂੰ ਲਾਡ ਕਰਦਾ ਨਾ, ਇਹਦਾ ਇਹ ਮਤਲਬ ਨਹੀਂ ਤੂੰ ਮੈਨੂੰ ਇਸ ਤਰ੍ਹਾਂ ਹੀ ਬੋਲੀ ਜਾਏਗਾ। ਜੇ ਸਾਰਿਆਂ ਦੇ ਵਿੱਚ ਬੋਲੇਗਾ, ਤੈਨੂੰ ਸਾਰੇ ਕਹਿਣਗੇ ਬੱਚਾ ਗੰਦਾ ਹੈ। ਨਾਲ ਇੱਧਰ ਆ, ਮੇਰੀ ਸੁਣ ਗੱਲ, ਤੈਨੂੰ ਇੱਕ ਗੱਲ ਪੁੱਛਣੀ ਆ, ਆਪਾਂ ਉੱਥੇ ਬੈਠ ਕੇ ਕਰਦੇ ਗੱਲ, ਠੀਕ ਆ?
ਪਾਪਾ, ਤੁਹਾਡੀ ਗੱਲਾਂ ਕਦੀ ਮੁੱਕੀਆਂ ਹੀ?
ਬਹੁਤੀਆਂ ਗੱਲਾਂ ਨਾ ਕਰਿਆ ਕਰ, ਤੂੰ ਨਾਨਕਿਆਂ ਤੇ ਗਿਆ ਵਾ। ਇੱਧਰ ਆ, ਤੈਨੂੰ ਮੈਂ ਜਿਹੜੀ ਗੱਲ ਪੁੱਛਣੀ ਉਹ ਤੂੰ ਤੂੰ ਦੱਸਣ ਨਹੀਂ ਦਿਆ, ਇੱਥੇ ਬਹਿ। ਅੱਛਾ, ਮੈਨੂੰ ਇੱਕ ਗੱਲ ਦੱਸ, ਤੂੰ ਮੇਰਾ ਪੁੱਤ ਕਿ ਆਪਣੀ ਮਾਂ ਦਾ?
ਹੂੰ। ਪਾਪਾ, ਕੋਈ ਕੋਈ ਚੰਗੀ ਗੱਲ ਕਰਿਆ ਕਰ, ਕਿਸ ਤਰ੍ਹਾਂ ਦੀਆਂ ਗੱਲਾਂ ਕਰਦਾ ਹੈ?
ਉਹ ਪੁੱਤ, ਤੂੰ ਭੋਲਾ ਮੇਰਾ ਪੁੱਤ ਹੀ ਆ, ਤੂੰ ਵੀ ਆਪਣੇ ਪਿਓ ਤੇ ਗਿਆ ਵਾ। ਅੱਛਾ, ਮੈਂ ਤੈਨੂੰ ਪੁੱਛਣ ਲੱਗਾ ਸੀ, ਮਾਸੀ ਦਾ ਵਿਆਹ ਹੋਣ ਲੱਗਾ ਵਾ ਤੇ ਜੇ ਤੇਰੀ ਮੰਮਾ ਕਵੇਗੀ ਨਾ।
ਉਹ ਤੇ ਦੋ ਦਿਨ ਪਹਿਲੇ ਹੀ ਚੱਲਣਾ।
ਓਏ ਯਾਰ, ਮੈਂ ਤੈਨੂੰ ਸਮਝਾਉਣ ਡਿਆ ਵਾ, ਤੂੰ ਗੱਲ ਤੇ ਪੂਰੀ ਸੁਣ ਲਿਆ ਕਰ। ਮੇਰੀ ਸੁਣ ਗੱਲ, ਜੇ ਤੇਰੀ ਮੰਮਾ ਕਹਿਣਗੇ ਨਾ ਵਿਆਹ ਜਾਣਾ ਵਾ, ਤੂੰ ਕਹੀਂ ਮੈਂ ਨਹੀਂ ਜਾਣਾ।
ਪਾਪਾ, ਤੇਰਾ ਦਿਮਾਗ ਖਰਾਬ ਹੋ ਗਿਆ? ਉੱਥੇ ਉੱਥੇ ਜਾ ਕੇ ਪਨੀਰ ਦੇ ਪਕੌੜੇ ਨਹੀਂ ਖਾਣੇ?
ਉਹ ਤੈਨੂੰ ਇੱਥੇ ਪਨੀਰ ਦੇ ਪਕੌੜੇ ਖਵਾ ਦਾਂਗੇ ਪੁੱਤਰਾ, ਦੱਸ।
ਪਾਪਾ, ਚੁੱਪ ਕਰ ਜਾ, ਜਦੋਂ ਦਾ ਮੈਂ ਜੰਮਿਆ ਤੂੰ ਮੈਨੂੰ ਪਨੀਰ ਦੇ ਪਕੌੜੇ ਖਵਾਈ ਜਾਣ ਡਿਆ, ਖਵਾਈ ਜਾਣ ਡਿਆ।
ਓ ਯਾਰ, ਇੱਕ ਤੇ ਤੂੰ ਵੀ ਮੈਂ ਨਾ ਮਿਹਣੇ ਮਾਰਨੋਂ ਨਹੀਂ ਹਟਦਾ। ਇੱਕ ਤੇਰੀ ਮਾਂ ਵਾ, ਉਹਨੇ ਜਿੱਦ ਫੜੀ ਆ ਵੀ ਮੈਂ ਵਿਆਹ ਜਾਣਾ ਹੀ ਜਾਣਾ ਵਾ, ਪਾਪਾ ਭਾਵੇਂ ਜਾਵੇ ਨਾ ਜਾਵੇ, ਤੇ ਮਾਂ ਪੁੱਤ ਤੁਸੀਂ ਵਿਆਹ ਤੇ ਚੱਲ ਜਿਓ ਦੋਵੇਂ ਜਾਣੇ। ਮੇਰੀ ਸੁਣ ਗੱਲ।
ਪਾਪਾ, ਚੁੱਪ ਕਰ ਜਾ, ਆਪਣੀ ਗੱਲਾਂ ਨਾ ਮਾਰ ਮੈਨੂੰ, ਮੈਨੂੰ ਤਿਆਰੀ ਕਰਨ ਦੇ।
ਤੂੰ ਕਿਹੜੀ ਤਿਆਰੀ ਕਰਨੀ? ਤਿਆਰੀ ਤੇ ਤੇਰੀ ਮਾਂ ਕਰਨ ਦੀ ਆ, ਉਹਨੂੰ ਵੀ ਕਿੰਨਾ ਚਾਅ ਚੜਿਆ ਤੇਰੀ ਮਾਸੀ ਦੇ ਵਿਆਹ ਦਾ।
ਪਾਪਾ, ਤੇਰੇ ਕੋਲ ਕੋਈ ਕੰਮ ਦੀ ਗੱਲ ਹੈ ਨਹੀਂ, ਮੈਨੂੰ ਖੇਡਣ ਦੇ।
ਉਹ ਗੱਲ ਸੁਣ ਪੁੱਤਰ, ਉਹ ਗੱਲ ਤੇ ਸੁਣ ਜਾ। ਆ ਦੱਸ, ਇੱਕ ਤੇ ਆ ਵੀ ਨਾ ਬੱਚਾ ਆਖੇ ਨਹੀਂ ਲੱਗਦਾ ਮੇਰੇ, ਹੈਂ, ਜਿਹਨੂੰ ਮਾਰੋ ਤੇ ਇਹਦੀ ਮਾਂ ਗੁੱਸਾ ਕਰਦੀ ਆ। ਉਹ ਸੁਣਦਾ ਨਹੀਂ ਗੱਲ, ਇੱਧਰ ਆ ਇੱਕ ਮਿੰਟ।
ਵੇ ਲੱਕੀ, ਕੀ ਇਹਨੂੰ ਕਹਿਣ ਡਿਆ? ਇਹ ਢੀਠ ਹੀ ਆਪਣੇ ਨਾਨਕਿਆਂ ਵਰਗਾ, ਇਹਨੇ ਸੁਣਨੀ ਤੇਰੀ ਗੱਲ?
ਉਹ ਮੰਮੀ, ਇਹਨੂੰ ਤੇ ਮੈਂ ਬੜਾ ਮੱਥਾ ਮਾਰਨ ਡਿਆ ਸੀ, ਇਹਨੂੰ ਸਮਝਾਉਣ ਡਿਆ ਸੀ ਵੀ ਵਿਆਹ ਆਪਾਂ ਜਾਣਾ ਨਹੀਂ ਆ।
ਇਹਨੇ ਨਹੀਂ ਸਮਝਣਾ। ਤੇ ਨਾਲੇ ਤੂੰ ਦੇਖ ਲੈ ਤੇਰੀ ਜਨਾਨੀ ਦਾ ਕੀ ਹਾਲ ਹੈ, ਆਪ ਹੀ ਪ੍ਰਧਾਨ ਬਣੀ ਹੈ। ਮੈਨੂੰ ਤੇ ਲਿਜਾਣਾ ਹੀ ਜਾਣਾ, ਪਰ ਮੈਨੂੰ ਕਿਹਾ ਇੱਕ ਵਾਰੀ ਵੀ ਨਹੀਂ ਅਜੇ। ਤੇ ਉਹਨੂੰ ਨੀ ਅਕਲ ਹੈਗੀ ਕੋਈ ਤੇਰੇ ਨਾਨਕਿਆਂ ਨੂੰ ਸੱਦਣ, ਕੋਈ ਦਾਦਕਿਆਂ ਨੂੰ ਨਾਲ ਲੈ ਕੇ ਤੁਰਾਂ ਮੈਂ, ਚਾਰ ਬੰਦੇ ਜਾਣ, ਪਤਾ ਲੱਗੇ।
ਅਕਲ ਤੇ ਇਹਦੇ ਪੇਕਿਆਂ ਨੂੰ ਚਾਹੀਦੀ ਆ, ਉਹਨਾਂ ਨੇ ਮੈਨੂੰ ਨਹੀਂ ਫੋਨ ਕੀਤਾ ਤੇ ਤੁਹਾਨੂੰ ਕਿੱਥੋਂ ਕਹਿਣਾ ਵਾ? ਮੈਂ ਜਵਾਈ ਆ ਘਰ ਦਾ, ਅਕਸਰ ਮੈਨੂੰ ਵੀ ਮਨ 'ਚ ਬੜਾ ਗੁੱਸਾ ਸੀ।
ਹਾਂ।
ਇਸੇ ਕਰਕੇ ਤੇ ਇਹਨੂੰ ਮੈਂ ਪੱਟੀ ਪੜ੍ਹਾਉਂਦਾ ਹਾਂ ਵੀ ਤੂੰ ਜੇ ਤੇਰੀ ਮਾਂ ਕਹੂਗੀ ਮਾਸੀ ਦੇ ਵਿਆਹ ਜਾਣਾ ਤੇ ਤੂੰ ਕਹੇ ਆਪਾਂ ਨਹੀਂ ਜਾਣਾ।
ਉਹ ਬੱਚੇ ਨੂੰ ਕੀ ਸਮਝ ਲੱਗਦੀ ਹੈ? ਉਹਨੂੰ ਅਕਲ ਚਾਹੀਦੀ ਹੈ ਕਿ ਮੈਂ ਆਪਣੇ ਪਰਿਵਾਰ ਨੂੰ ਨਾਲ ਲੈ ਕੇ ਚੱਲਾਂ, ਉਹਦਾ ਪਰਿਵਾਰ ਹੈਗਾ ਨਹੀਂ।
ਮੰਮੀ, ਮੈਂ ਤੇ ਇਹਨਾਂ ਨੂੰ ਕਹਿਣਾ ਸੀ, ਮੈਂ ਕਿਹਾ ਚੱਲ ਫੋਨ ਆਊਗਾ ਤੇ ਮੈਂ ਇਹਨਾਂ ਨਾਲ ਗੱਲ ਕਰੂੰਗਾ ਵੀ ਮੇਰੇ ਨਾਨਕਿਆਂ ਨੂੰ ਕਹੋ, ਮੇਰੇ ਦਾਦਕਿਆਂ ਨੂੰ ਕਹੋ, ਸੋਹਣੀ ਤਰ੍ਹਾਂ ਕਹੋ।
ਆਹ, ਤਰੀਕਾ ਤੇ ਇਹੀ ਹੁੰਦਾ ਵਾ।
ਪਰ ਇਹਨਾਂ ਨੇ ਕੋਈ ਇਹਨਾਂ ਨੇ ਕੁਛ ਕੀਤਾ ਹੀ ਨਹੀਂ।
ਤੇ ਤੇਰੀ ਜਨਾਨੀ ਨੂੰ ਨਹੀਂ ਅਕਲ, ਅਕਲ ਉਹਨੂੰ ਜੇ ਤੂੰ ਉਹਨੂੰ ਕਹਿ, ਉਹਨਾਂ ਨੂੰ ਗੱਲ ਨਹੀਂ ਕਰਨਾ, ਤੂੰ ਆਪਣੀ ਜਨਾਨੀ ਕਹਿ।
ਉਹ ਮੰਮੀ, ਮੈਂ ਕਿਹਾ ਸੀ ਆਪਣੀ ਜਨਾਨੀ ਨੂੰ ਵੀ, ਮੈਂ ਕਿਹਾ ਉਹਨਾਂ ਨੇ ਮੈਨੂੰ ਫੋਨ ਨਹੀਂ ਕੀਤਾ, ਕੀ ਗੱਲ ਮੈਨੂੰ ਜਵਾਈ ਮੰਨਦੇ ਨਹੀਂ ਆ?
ਹਾਂ ਹਾਂ।
ਉਹ ਕਹਿੰਦੀ ਜਵਾਈ ਤੇ ਮੰਨਦੇ, ਜਦੋਂ ਉਹਨਾਂ ਨੇ ਮੈਨੂੰ ਹੀ ਕਹਿ ਦਿੱਤਾ ਤੇ ਦੱਸੋ ਹੋਰ ਚ ਕਿਹੜੀ ਗੱਲ ਹੈਗੀ ਆ?
ਲੈ, ਇਹ ਕੋਈ ਗੱਲ ਹੈ? ਜਵਾਈ ਨੂੰ ਤਾਂ ਮਾਨ ਦੇਣਾ ਬਣਦਾ ਹੀ ਬਣਦਾ ਵਾ, ਇਹ 'ਚ ਕਿਹੜੀ ਗੱਲ ਹੈ?
ਤਾਂ ਹੀ ਤੇ ਮੈਨੂੰ ਗੁੱਸਾ ਚੜਿਆ ਹੋਇਆ ਇਹਦੇ ਤੇ।
ਹਾਂ, ਤੇ ਫਿਰ ਉਹਨੂੰ ਠੋਕ ਕੇ ਕਹਿ ਦੇ ਕਿ ਮੈਂ ਨਹੀਂ ਉਹ ਜਾਣਾ, ਪਹਿਲਾਂ ਮੇਰੇ ਨਾਨਕੇ ਦਾਦਕਿਆਂ ਨੂੰ ਸਾ- ਸੱਦ ਸਾਰਿਆਂ ਨੂੰ।
ਤੇ ਉਹ ਕਹਿੰਦੀ ਮੈਂ ਆਪੇ ਕਹਿ ਦੂੰਗੀ, ਆਪ ਪ੍ਰਧਾਨ ਬਣੀ ਆ।
ਨਾ ਕਦੋਂ ਕਹਿ ਦੇਗੀ? ਆਪ ਤੇ ਕਹਿੰਦੇ ਦੋ ਦਿਨ ਅੱਗੋਂ ਚੱਲ ਜਾਣੇ, ਤੇ ਕਹੇਗੀ ਕਦੋਂ? ਚਾਰ ਦਿਨ ਤੇ ਵਿਆਹ ਨੂੰ ਰਹਿ ਗਏ।
ਤੁਹਾਨੂੰ ਹੀ ਅੱਗੇ ਕਰਨਾ ਉਹਨੇ, ਹੋਰ ਕਿਹਨੂੰ ਕਹਿਣਾ ਵਾ? ਹੁਣ ਮੈਂ ਤੇ ਕਹਿਣੋਂ ਰਿਹਾ, ਤੇ ਤੁਸੀਂ ਵੀ ਉਹਦੇ ਅੱਗੇ ਬੋਲਦੇ ਨਹੀਂ ਨਾ ਜਦੋਂ ਉਹ ਅੱਗੇ ਹੁੰਦੀ ਆ।
ਨਹੀਂ, ਹੁਣ ਦੇਖ ਨਾ, ਤੇਰੀ ਮਾਸੀ ਆਈ ਏ ਤੇ ਉਹਨੂੰ ਨਾ ਕੋਈ ਨਾਲ ਜਾਣ ਲਈ। ਉਹਨੂੰ ਮੈਂ ਕਿਹਾ ਸੀ ਕਿ ਘਰ ਦੀ ਰਾਖੀ ਕਰ, ਕਿੰਨਾ ਮਾੜਾ ਲੱਗਦਾ ਉਹ ਸਾਡੀ।
ਮਾੜਾ ਮਾੜਾ ਤੇ ਮੈਨੂੰ ਗੁੱਸਾ ਚੜਨ
ਹਾਂ ਹਾਂ, ਤੇ
ਸਤਿ ਸ਼੍ਰੀ
ਡਿਆ ਹੈ।
ਵੇਖ।
ਅਕਾਲ ਮਾਸੀ ਜੀ।
ਹਾਂ
ਵੇ ਸੱਸੀ ਗੱਲ ਦੇ ਲੱਗਦੇ ਆ ਨਾ, ਤੂੰ ਮੈਨੂੰ ਘਰ ਦੀ ਰਾਖੀ ਵਾਸਤੇ ਸੱਦਿਆ ਹੈ?
ਹਾਂ, ਇੱਕੋ ਇੱਕ ਮੇਰੀ ਭੈਣ ਆ, ਤੂੰ ਵੇਖ ਫੇਰ ਵੱਡੀ ਭੈਣ, ਦੱਸ ਇੱਜ਼ਤ ਅਸੀਂ ਉਹਦੀ ਕਰਨੀ ਹੈ ਕਿ ਸਾਨੂੰ ਰਾਖੀ ਦੀ ਰੱਖ ਕੇ ਜਾਣਾ?
ਹੈ ਤੂੰ ਜਵਾਈ ਆ ਉਸ ਘਰ ਦਾ, ਤੂੰ ਉਹਨਾਂ ਨੂੰ ਤਿੜ ਕੇ ਕਹਿ ਕਿ ਮੇਰੀ ਗੱਲ ਸੁਣ ਲੈ ਸੀਮਾ, ਇਹ ਸੱਦ ਮੇਰੀ ਮਾਸੀ ਨੂੰ ਵੀ ਸੱਦ, ਮੇਰੀ ਭੂਆ ਨੂੰ ਵੀ ਸੱਦ, ਨਾਲ ਪਾਵੇ ਪੰਜ ਪੰਜ ਕਿਲੋ ਭਾਜੀ। ਨੀ ਭੈਣਾ, ਆ ਕੀ ਇਹੋ ਜਿਹਾ ਵਿਆਹ ਈ?
ਹਾਂ, ਇਹ ਤੇ ਹੈ ਵਾ।
ਨੀ ਕੱਲ ਦੀ ਮੈਂ ਆਈ ਆ, ਆ ਤੇਰੀ ਨੂੰਹ ਨੇ ਤਾਂ ਮੈਨੂੰ ਇੱਕ ਵਾਰੀ ਨਹੀਂ ਕਿਹਾ।
ਹਾਂ, ਉਹਨੇ ਮੈਨੂੰ ਨਹੀਂ ਕਿਹਾ, ਤੈਨੂੰ ਕੀ ਕਹਿਣਾ? ਮੈਂ ਨਹੀਂ ਆਪਣੀ ਭੈਣ ਨੂੰ ਛੱਡ ਕੇ ਜਾਣਾ, ਮੈਂ ਤੈਨੂੰ ਸਿੱਧਾ ਕਹਿ ਤਾ ਈ।
ਲਓ ਸੁਣ ਲਿਆ ਜੇ ਮਾਸੀ ਜੀ।
ਭਾਵੇਂ ਕਲੇਸ਼ ਪਵਨ ਪੈਂਦਾ ਪਵੇ।
ਤੇ ਮੈਂ
ਨੀ ਤੂੰ ਛੱਡ ਕੇ ਜਾਣਾ ਨੀ? ਆ ਰਾਤੀ ਤੇ ਤੂੰ ਬਾਰਾਂ ਵਜੇ ਆਈ ਆ ਬਲੀਚ ਫੇਸ਼ੀਆਂ ਕਰਵਾਉਂਦੀ ਹੋਰ ਤੂੰ।
ਹਾਂ, ਮੈਂ ਨਹੀਂ ਜਾਣਾ। ਹਾਂ, ਪਰ ਮੈਂ ਹੁਣ ਨਹੀਂ ਛੱਡ ਕੇ ਜਾਣਾ ਈ ਆਪਣੀ ਭੈਣ ਨੂੰ ਵਿਆਹ ਤੇ।
ਤੇ ਮੈਂ ਕਦੋਂ ਕਹਿਣਾ ਛੱਡ ਕੇ ਜਾਓ?
ਹਾਂ
ਇਹ ਤੇ ਉਹਨਾਂ ਦਾ ਫਰਜ਼ ਬਣਦਾ ਸੀ, ਇੱਥੋਂ ਤੱਕ ਇੱਥੋਂ ਤੱਕ ਫਰਜ਼ ਬਣਦਾ ਸੀ ਵੀ ਆਪਣੇ ਜਵਾਈ ਨੂੰ ਦਸ ਕਾਰਡ ਹੋਰ ਦਿੰਦੇ ਵੀ ਆਪਣੇ ਯਾਰਾਂ ਦੋਸਤਾਂ ਨੂੰ ਕਹਿ ਦਿਓ।
ਹਾਂ ਹਾਂ, ਵੇ ਤੇਰੇ ਯਾਰਾਂ ਦੋਸਤਾਂ ਨੂੰ ਵੀ ਨੀ ਸੱਦਿਆ?
ਹਾਂ, ਇਹੀ ਤੇ ਬੰਦਾ
ਉਹ ਕਿਸੇ ਨੂੰ ਵੀ ਨਹੀਂ ਸੱਦਿਆ। ਅੱਗੇ ਮੇਰੇ ਯਾਰ ਦੋਸਤ ਦਾ ਫੋਨ ਆਉਣ ਡਿਆ ਸੀ।
ਲੈ ਲੈ, ਇਹੀ ਤੇ ਕਲਪਣ ਡਿਆ ਕਿ ਮੈਨੂੰ ਨਹੀਂ ਕਿਹਾ ਇੱਕ ਫੋਨ ਕਰਕੇ। ਉਹ ਕਹਿੰਦੀ ਮੈਨੂੰ ਜੋ ਕਹਿ ਤਾ, ਸਾਰਾ ਕੁਝ ਵਿੱਚ ਹੀ ਆ ਗਿਆ।
ਉਹੀ ਨਾ, ਇਹਨਾਂ ਨੂੰ ਮੱਤ ਕੌਣ ਦਵੇ?
ਹਾਂ,
ਵੇ ਵੇ ਗੱਲ ਸੁਣ ਲੱਕੀ, ਇੱਕ ਗੱਲ ਹੋਰ ਆ, ਮੁੰਡੇ ਆਪਣੇ ਨੂੰ ਹੁਣੇ ਖਿੱਚ ਕੇ ਰੱਖ। ਆ ਮੈਂ ਵੇਖਣ ਡਈ ਆ, ਆ ਬਹੁਤਾ ਹੀ ਬੋਲਣ ਡਿਆ ਆ। ਮੈਨੂੰ ਰਾਤੀ ਕਹਿੰਦਾ ਆ ਮਾਸੀ ਤੂੰ ਚੰਗੀ ਵਿਹਲੀ ਆ, ਆ ਤੀਜੇ ਕੁ ਦਿਨ ਆ ਜੰਨੀ ਆ।
ਲੈ,
ਮੈਨੂੰ ਲੱਗਦਾ ਭੈਣੇ ਇਹਦੀ ਮਾਂ ਨੇ ਹੀ ਕਿਹਾ।
ਇਹ ਤੇ ਮਾਂ ਨੇ ਸਿਖਾਇਆ ਈ।
ਉਹ ਕਿੱਥੇ ਮੰਮੀ ਨੇ ਸਿਖਾਇਆ ਉਹਦੀ ਨੇ, ਇਹਨੂੰ ਆਉਂਦੇ ਉਤਰਾ ਹੀ ਬੜੀਆਂ ਗੱਲਾਂ ਆਉਂਦੀਆਂ। ਮੈਂ ਹੁਣੇ ਆਵਾਜ਼ ਮਾਰੀ, ਮੈਨੂੰ ਕਹਿੰਦਾ ਹਾਂ ਪਾਪੇ। ਮੈਂ ਕਿਹਾ ਇਸ ਤਰ੍ਹਾਂ ਨਹੀਂ ਬੋਲੀਦਾ ਹੁੰਦਾ, ਤੇ ਨਾ ਇਹਦੀ ਮਾਂ ਕੁਛ ਕਹਿੰਦੀ ਆ ਵੀ ਇਹਨੂੰ ਪਾਪਾ ਕਿਹਾ ਕਰ। ਇਹ ਤੇ ਵਿਗੜਿਆ ਵਾ ਆਪਣੀ ਮਾਂ ਦਾ।
ਪਰ ਇੱਕ ਗੱਲ ਹੈ, ਮਾਵਾਂ ਨੂੰ ਚਾਹੀਦਾ ਅਕਲ ਸਿਖਾਉਣ।
ਵੇ ਨਾ ਨਹੀਂ ਨਾ ਨਹੀਂ ਨਾ ਭੈਣੇ, ਆ ਤੀਜੇ ਦਿਨ ਜਿਹੜੀ ਪੇਕੇ ਜਾਂਦੀ ਨਾ, ਮੈਨੂੰ ਤੇ ਇੰਜ ਲੱਗਦਾ ਹੈ ਸਾਰੀ ਇਹਦੀ ਮਾਂ ਹੀ ਵਿਗਾੜਦੀ ਆ।
ਹਾਂ ਹਾਂ, ਤੇ ਹੋਰ ਕੀ।
ਕੰਦੀ ਹੋਏਗੀ ਆ ਦਾਦੀ ਨੂੰ ਇਸ ਤਰ੍ਹਾਂ ਬੋਲਿਆ ਕਰ।
ਹਾਂ ਹਾਂ
ਆ ਰਾਤੀ ਤੂੰ ਕਹਿ ਨਹੀਂ ਸੀ ਡਈ ਉਹਨੂੰ ਹੈ ਵੇ ਮੇਰੀਆਂ ਲੱਤਾਂ ਤੇ ਮ- ਮਾੜਾ ਜਿਹਾ ਘੁੱਟ ਦੇ, ਕਹਿੰਦਾ ਮੈਂ ਕਿਉਂ ਘੁੱਟਾਂ ਹੈ?
ਹਾਂ,
ਦੱਸ, ਮੇਰੀ ਗੱਲ ਸੁਣ ਨਾ, ਸਾਡਾ ਨਾ ਲਵੀਂ ਦੋਵਾਂ ਦਾ, ਮੇਰੀ ਗੱਲ ਸੁਣ ਲਾ ਧਿਆਨ ਦੇ ਨਾਲ, ਜਾ ਕੇ ਨਾ ਹੁਣ ਆਪਣੀ ਵਹੁਟੀ ਨੂੰ ਕਹਿ ਕਿ ਮੈਂ ਉਹਨਾਂ ਚੱਕਰ ਨਹੀਂ ਜਾਣਾ ਜਿੰਨਾ ਚੱਕਰ ਤੂੰ ਮੇਰੀ ਮਾਸੀ ਨੂੰ ਤੇ ਮੇਰੀ ਭੂਆ ਨੂੰ ਨਾ ਕਹੇਂਗੀ।
ਬਹੁਤ ਬਹੁਤ
ਲੱਕੀ, ਮੇਰੀ ਗੱਲ ਸੁਣ, ਸਾਨੂੰ ਤਾਂ ਪੁੱਤ ਸਾਰੀਆਂ ਆਸਾਂ ਹੀ ਤੇਰੇ ਤੇ ਆ ਤੇ ਤੇਰੇ ਸਹੁਰਿਆਂ ਤੋਂ ਆਸਾਂ ਹੈਗੀਆਂ।
ਤੇ ਹੋਰ ਕੀ।
ਉਹ ਮਾਸੀ ਜੀ, ਮੇਰੀ ਗੱਲ ਸੁਣੋ, ਮੰਮਾ ਤੁਸੀਂ ਵੀ ਗੱਲ ਸੁਣੋ, ਚਿੰਤਾ ਨਾ ਕਰੋ, ਹੁਣੇ ਮੈਂ ਇਹਦੇ ਨਾਲ ਸਿੱਧਾ ਹੋ ਕੇ ਗੱਲ ਕਰਦਾ ਵਾਂ। ਇਸ ਤਰ੍ਹਾਂ ਨਹੀਂ ਗੱਲ ਬਣਨੀ। ਇਹ ਥੋੜਾ ਵਾ
ਨਹੀਂ
ਉਹ ਤੇ ਹੈ ਹੀ ਹੈ, ਹਾਂ।
ਜਵਾਈਆਂ ਤੇ ਕੁਛ ਸਮਝਦੇ ਨਹੀਂ ਮੈਨੂੰ।
ਨਹੀਂ, ਮੇਰੀ ਭੈਣ ਕੋਈ ਘਰ ਦਾ ਜੰਦਰਾ ਹੀ ਹੈ ਜਿਹੜੀ ਇਹਨੂੰ ਰਾਖੀ ਲਈ ਛੱਡ ਕੇ ਜਾਈਏ?
ਨਹੀਂ ਹੁਣ
ਕਿਉਂ?
ਨਹੀਂ, ਮੇਰੀ ਗੱਲ ਸੁਣਨੀ, ਕੰਦਾ ਮੈਂ ਸਿੱਧਾ ਹੋ ਕੇ ਗੱਲ ਕਰਦਾ ਨਾ, ਪਹਿਲਾਂ ਟੇਢਾ ਹੋ ਕੇ ਕਰਦਾ ਸੀ, ਮੰਨ ਲੈਂਦੇ ਸੀ।
ਹਾਂ,
ਗੱਲਾਂ ਮਾਰਦਾ। ਸ਼ਾਬਾਸ਼, ਉੱਠ ਜਾ ਕੇ ਉਹਨੂੰ ਕਹਿ ਆ ਹੁਣ ਹੀ ਦਿਨ ਨੀ ਦੋ ਦਿਨ ਜਿਹੜਾ ਤੇਰਾ ਰੋਹ ਪਾ ਲੇਗਾ ਪਾ ਲੇਗਾ। ਨਾਲੇ ਮੇਰੀ ਗੱਲ ਸੁਣ, ਆ ਵਿਆਹਾਂ ਵਿੱਚ ਤਾਂ ਜਵਾਈਆਂ ਦੀ ਟੌਰ ਹੁੰਦੀ ਆ, ਅੱਗੋਂ ਪਿੱਛੋਂ ਕਿਹੜਾ ਕੋਈ ਪੁੱਛਦਾ?
ਇਹ ਤੇ ਹੈ ਹੀ ਹੈ। ਉਹਨੇ ਮੁੜ ਕੇ ਕਿੱਥੇ ਪੁੱਛਣਾ ਤੁਹਾਨੂੰ? ਤੂੰ ਹੁਣ ਉਹਨੂੰ ਮਨਾ, ਆਪਣੀਆਂ ਗੱਲਾਂ ਸ਼ਰਤਾਂ ਸਾਰੀਆਂ ਮਨਾ।
ਉਹਨੂੰ ਕਹਿ ਆ ਪਿਆ ਈ ਬੈਗ, ਮੈਂ ਨਹੀਂ ਵਿਆਹ ਜਾਣਾ।
ਹਾਂ
ਸ਼ੇਰ ਬਣ ਪੁੱਤ, ਜਾ ਸ਼ੇਰ ਬਣ।
ਹਾਂ,
ਠੀਕ ਆ ਮਾਸੀ ਜੀ, ਠੀਕ ਆ ਮੰਮੀ, ਮੈਂ
ਤੇ ਹੋਰ
ਕਹਿ ਦੇ, ਕਹਿ ਕੇ ਕਹਿ
ਕਹਿ ਕੇ ਆਉਣਾ।
ਆਹੋ, ਕਹਿ ਦੇ, ਤੂੰ ਕਹਿ ਦੇ।
ਕੇ ਲੈ ਭੈਣੇ, ਆ ਚੰਗਾ ਹੋਇਆ ਈ ਆ ਤੂੰ ਮੈਨੂੰ ਕਹਿਤਾ ਸੀ ਦੋ ਸੂਟ ਵੱਧ ਲੈ ਕੇ ਆਵੀਂ, ਤੈਨੂੰ ਮੈਂ ਨਾਲ ਹੀ ਨਾਲ ਖੜਾਂਗੀ।
ਹਾਂ, ਤੇ ਹੋਰ ਹਾਂ,
ਨਹੀਂ ਆਪਾਂ ਤੇ ਦੋ ਨਹੀਂ ਆਪਾਂ ਤੇ ਆਪਣੀ ਚਾਲ 'ਚ ਕਾਮਯਾਬ ਹੋ ਗਈਆਂ।
ਤੇ ਖੜਾ ਹੀ ਖੜਾ, ਮੈਂ ਤੇਰੇ ਬਿਨਾਂ ਜਾਣਾ ਹੀ ਨਹੀਂ। ਹਾਂ, ਤੇ ਕਾਮਯਾਬ ਹੋ ਗਏ, ਪਰ ਉਹੀ ਮੰਨੇਗੀ ਉਹ ਤਦ ਨਾ, ਉਹ ਢੀਠ ਹੈਗੀ ਉਹ।
ਨਹੀਂ ਮੰਨੋਗੇ ਨਹੀਂ, ਮੇਰੀ ਗੱਲ ਸੁਣਨੀ ਨਹੀਂ, ਜਿਸ ਤਰ੍ਹਾਂ ਦਾ ਦਾਣਾ ਆਪਾਂ ਇਹਨੂੰ ਪਾਤਾ, ਇਹ ਤੇ ਜਾ ਕੇ ਮਨਾਊਗਾ। ਨਾਲੇ ਮੇਰੀ ਗੱਲ ਸੁਣ, ਆ ਹੁਣ ਸੂਟ ਵੀ ਨਾਲੇ ਨਵੇਂ ਮਿਲ ਜਾਣਗੇ ਆਪਾਂ ਨੂੰ।
ਮਨਾਊਗਾ, ਮਿਲ ਜਾਣ, ਮਿਲਣਗੇ ਮਿਲਣਗੇ।
ਦੂਜੀ ਮੇਰੀ ਭੈਣ ਗੱਲ ਸੁਣ, ਆ ਭੂਆ ਨੂੰ ਭਾਵੇਂ ਕਵੇ ਨਾ ਕਵੇ, ਮਾਸੀ ਨੂੰ ਤਾਂ ਜ਼ਰੂਰ।
ਮਾਸੀ ਨੂੰ ਤਾਂ ਕਹਿ- ਨਹੀਂ, ਨਾਲੇ ਹੁਣ ਪਤਾ ਕੀ, ਊਠ ਪਹਾੜ ਥੱਲੇ ਆਇਆ ਈ, ਉਹਦੀ ਭੈਣ ਦਾ ਵਿਆਹ ਈ, ਹੁਣ ਤਾਂ ਨਾ ਕਰ ਹੀ ਨਹੀਂ ਸਕਦੀ, ਤੇ ਉਹਦੀ ਬੇਇੱਜ਼ਤੀ ਹੋਣੀ ਜੇ ਅਸੀਂ ਨਾ ਗਏ ਤੇ ਉਹਦੀ ਬੇਇੱਜ਼ਤੀ
ਆਹੋ ਆਹੋ।
ਕੀ ਕਰਾਂ ਇਹਨਾਂ ਦੇ ਕੱਪੜੇ, ਦੋ ਦਿਨ ਤੇ ਰਹਿਣੇ ਆ, ਪਤਾ ਨਹੀਂ ਕਿੱਧਰ ਗਏ ਆ।
ਬੜੀ ਹੋਣੀ।
ਆਹ ਲੈ ਜੰਨੀ ਸ਼ਰਟ, ਆਹ ਸਹੀ ਲੱਗਣ ਦੀ ਮੈਨੂੰ। ਹਾਂ, ਇਹਦੇ ਨਾਲ ਪੱਗ ਵੀ ਹੈਗੀ ਆ। ਚਲੋ ਬੈਗ ਤੇ ਲੈ ਕੇ ਆਵਾਂ।
ਮੰਮਾ, ਪਾਪਾ ਕਹਿੰਦੇ ਮੰਮੀ ਮ- ਮਾਸੀ ਦੀ ਮਾਸੀ ਦੇ ਵਿਆਹ ਨਹੀਂ ਜਾਣਾ।
ਹਾਂ ਬੇਟੇ। ਪਾਪਾ ਕਹਿੰਦੇ ਸੀ?
ਹੂੰ।
ਤੈਨੂੰ ਕਹਿੰਦੇ ਸੀ?
ਹੂੰ।
ਕਦੋਂ ਕਹਿੰਦੇ ਸੀ?
ਹੁਣੇ ਪਲਾਟ 'ਚ।
ਤੂੰ ਚੱਲ, ਕੋਈ ਨਹੀਂ, ਵਿਆਹ ਤੈਨੂੰ ਮੈਂ ਲੈ ਕੇ ਜਾਊਂਗੀ। ਪਾਪਾ ਜਾਂਦਾ ਠੀਕ ਹੈ, ਨਹੀਂ ਜਾਏਗਾ ਨਾ ਤੇ ਮੈਂ ਤੇ ਤੂੰ ਚੱਲ ਜਾਂਗੇ।
ਠੀਕ ਹੈ।
ਠੀਕ ਹੈ ਨਾ? ਤੂੰ ਚੱਲ ਆਪਣੇ ਜਾ ਕੇ ਨਾ ਉੱਥੋਂ ਨਾ ਕੱਪੜੇ ਕੱਢ, ਮੈਂ ਬੈਗ ਰੱਖਣੀ ਤੇ ਉਹ ਚ ਪਾਈ।
ਠੀਕ।
ਪਾਪਾ ਨੂੰ ਆ ਲੈਣ ਦੇ, ਕਰਨੀ ਖਬਰ ਲੈਨੀ ਆ।
ਤੈਨੂੰ ਕੀ ਹੋ ਗਿਆ ਵਾ?
ਨਹੀਂ, ਤੁਸੀਂ ਕੀ ਮੁੰਡੇ ਨੂੰ ਕਹਿੰਦੇ ਜੇ?
ਪਹਿਲਾਂ ਮੇਰੀ ਗੱਲ ਸੁਣ, ਸਾਰੀਆਂ ਗੱਲਾਂ ਛੱਡ ਕੇ।
ਨਹੀਂ, ਵਿਆਹ ਨਹੀਂ ਜਾਣਾ ਨਾ ਤੇ ਨਾ ਜਾਓ। ਮੈਂ ਕੋਈ ਕ- ਤੁਹਾਨੂੰ ਜ਼ਬਰਦਸਤੀ ਨਹੀਂ ਕਰਨੀ ਹੈਗੀ। ਗੱਲ ਕੀ ਸੁਣਨੀ ਆ, ਦੱਸੋ ਆਪਣੀ ਗੱਲ।
ਨਹੀਂ, ਮੇਰੀ ਗੱਲ ਸੁਣ, ਖੁਸ਼ੀ ਦਾ ਮਾਹੌਲ ਬਣਿਆ ਵਾ, ਉਹਨਾਂ ਦਾ ਕੋਈ ਫਰਜ਼ ਨਹੀਂ ਵੀ ਜਵਾਈ ਨੂੰ ਕਹੀਏ ਵਿਆਹ ਚੱਲ? ਇੱਕ ਵਾਰੀ ਵੀ ਉਹਨਾਂ ਨੇ ਫੋਨ ਕੀਤਾ? ਤੇ ਨਾਲੇ ਇੱਕ ਗੱਲ ਹੋਰ, ਮਾਸੀ ਨੇ ਵੀ ਜਾਣਾ ਈ, ਭੂਆ ਜੀ ਨੇ ਵੀ ਜਾਣਾ ਈ ਤੇ ਮੇਰੇ ਨਾਨਕਿਆਂ ਨੇ ਵੀ ਜਾਣਾ ਈ ਵਿਆਹ।
ਮੇਰੀ ਸੁਣ ਲਓ ਗੱਲ, ਪਰਸੋਂ ਤੇ ਮੇਰੀ ਮਾਂ ਨਾਲ ਤੁਹਾਡੀ ਗੱਲ ਹੋਈ ਆ, ਆਪ ਤੇ ਉਹਨਾਂ ਨੇ ਕਿਹਾ ਵਾ ਵੀ ਆਈ, ਤੇ ਤੁਸੀਂ ਕਿਵੇਂ ਕਹਿੰਦੇ ਜੇ ਮਾਸੀ ਨੇ ਵੀ ਜਾਣਾ, ਭੂਆ ਨੇ ਵੀ ਜਾਣਾ? ਸਾਰੀ ਰੇਲ ਨਹੀਂ ਮੈਂ ਕਰਨੀ ਹੈਗੀ।
ਉਹ
ਮੇਰੀ ਸੁਣ ਲਓ ਗੱਲ, ਉੱਥੇ ਹੈਗਾ ਚੁੰਨੀ ਜਿਹੜਾ ਮੇਨ ਮੇਨ ਬੰਦੇ ਸੱਦੇ ਆ। ਸ਼ੁਕਰ ਕਰੋ ਮੈਂ ਤੁਹਾਡੀ ਮਾਂ ਖੜਨੀ ਆ, ਤੁਸੀਂ ਆਪਣੀ ਦੂਸਰੀ ਰੇਲ ਤਿਆਰ ਕਰ ਦਿੱਤੀ ਆ। ਜਾਣਾ ਹੈ ਤੇ ਦੱਸੋ, ਨਹੀਂ ਜਾਣਾ ਤੇ ਮੈਂ ਆਪਣੇ ਮੁੰਡੇ ਨੂੰ ਲੈ ਕੇ ਚੱਲ ਜਾਂਦੀ ਆ।
ਅੱਛਾ, ਮੇਰੀ ਸੁਣ ਗੱਲ, ਤੂੰ ਕਹਿੰਦੀ ਨਾ ਤੇਰੀ ਮੰਮੀ ਨੇ ਕਿਹਾ ਵਾ, ਉਹ ਤੇਰੀ ਮੰਮੀ ਨੇ ਫੋਨ ਕਰਕੇ ਕਿਹਾ ਸੀਮਾ ਕਿੱਥੇ ਆ, ਉਹਦੇ ਨਾਲ ਗੱਲ ਕਰਾਈ, ਤਾਂ ਕਰਕੇ ਤੇਰੀ ਗੱਲ ਕਰਾਈ।
Oh my God.
ਮੈਨੂੰ ਤੇ ਦੱਸਿਆ ਨਹੀਂ ਉਹਨਾਂ ਨੇ, ਉਹਨਾਂ ਦੇ ਸਾਰੇ ਫਰਜ਼ ਭੁੱਲ ਗਏ ਆ।
ਉਹ ਕੋਈ ਫਰਜ਼ ਨਹੀਂ ਭੁੱਲਿਆ ਉਹਨਾਂ ਨੇ। ਜੇ ਮੈਨੂੰ ਕਹਿ ਦਿੱਤਾ ਤੇ ਤੁਹਾਨੂੰ ਕਹਿ ਦਿੱਤਾ, ਕੋਈ ਏਡੀ ਵੱਡੀ ਗੱਲ ਨਹੀਂ ਹੋ ਗਈ ਹੈਗੀ। ਮੈਨੂੰ ਤੇ ਸੁਣਾ ਦਿੱਤਾ ਵਾ ਨਾ। ਜਾਣਾ ਹੈ ਤੇ ਦੱਸੋ, ਨਹੀਂ ਜਾਣਾ ਤੇ ਮੈਂ ਚੱਲੀ ਮੁੰਡੇ ਨੂੰ ਲੈ ਕੇ।
ਆਹੋ, ਹੁਣ ਮੇਰੇ ਰਿਸ਼ਤੇਦਾਰ ਰੇਲ ਬਣਾਤੇ ਸਾਰੇ। ਉਹ ਦੱਸ, ਉਹ ਗੱਡੀ ਦੇ ਇੰਜਣ ਹੈਗੇ ਆ? ਉਹ ਭਰਾਵਾ, ਇਹ ਤੇ ਕਹਿੰਦੀ ਆਪਾਂ ਮਾਂ ਪੁੱਤ ਹੀ ਚੱਲ ਜਾਂਗੇ।
ਇਹ ਲੱਕੀ, ਉਹ ਤੇ ਕੱਲੀ ਚੱਲੀ ਬੈਗ ਲੈ ਕੇ, ਮੁੰਡਾ ਲੈ ਕੇ।
ਉਹ ਮਾਤਾ, ਉਹ ਮੈਨੂੰ ਕਹਿ ਕੇ ਗਈ ਆ, ਕਹਿੰਦੀ ਜੇ ਕਿਸੇ ਨੇ ਵਿਆਹ ਨਹੀਂ ਨਾ ਜਾਣਾ ਤੇ ਮੈਂ ਤੇ ਆਪਣਾ ਪੁੱਤ ਲੈ ਕੇ ਚੱਲੀ ਜੇ, ਤੁਸੀਂ ਸਾਰੇ ਜਾਣੇ ਇੱਥੇ ਰਵੋ।
ਮੈਂ ਕੋਈ ਤਰੀਕਾ ਥੋੜੀ ਹੈ, ਇੱਜ਼ਤ ਨਾ ਚਾਹੀਦਾ ਸਹੁਰਿਆਂ ਦੇ ਘਰ ਕੇ ਇਸ ਤਰ੍ਹਾਂ ਥੋੜ੍ਹਾ।
ਉਹ ਮਾਤਾ, ਮੇਰੀ ਸੁਣ ਗੱਲ ਆ, ਤੇਰੇ ਕਰਕੇ ਮੈਂ ਉੱਤੇ ਤੇ ਬੁੜਕ ਬੁੜਕ ਪੈਣ ਆਇਆ ਸੀ।
ਹਾਂ।
ਉਹਨਾਂ ਨੇ ਤੇ ਰਾਈਮੰਡ ਦਾ ਸੂਟ ਖਰੀਦਿਆ ਮੇਰੇ ਵਾਸਤੇ, ਮੈਂ ਕਿਤੇ ਉਹ ਨਾ ਗਵਾ ਲਾ ਗਵਾ ਕੇ ਬਹਿ ਜਾ।
ਅੱਛਾ, ਤੇ ਤੂੰ ਤੂੰ ਸੂਟ ਲੈਣ ਚੱਲਿਆ ਵਾ?
ਉਹ ਤੇ ਮਾਤਾ, ਮੈਂ ਹੁਣ ਗਵਾ ਕੇ ਬਹਿ ਜਾ ਸੂਟ, ਦੱਸ?
ਤੇ ਸਾਡੇ ਸੂਟ?
ਉਹ ਮਾਤਾ, ਚੁੱਪ ਕਰਕੇ ਤੁਰੀ ਚੱਲ, ਆ ਜਾ, ਇੱਥੇ ਮਾਮਲਾ ਬੜਾ ਤੱਤਾ ਈ, ਇਹ ਨਾ ਵੇ ਗੁਰੂਆ ਕੰਮ ਇੱਥੇ ਹੀ ਰਹਿ ਜੇ ਸਭ ਕੁਛ।
ਤੇ ਤੇਰੀ ਮਾਸੀ?
ਉਹ ਮਾਸੀ ਨੂੰ ਛੱਡ।
ਹੈ, ਮਾਸੀ ਨੂੰ ਛੱਡ।
ਉਹਨਾਂ ਨੇ ਤੇ ਰਾਈਮੰਡ ਦਾ ਸੂਟ ਖਰੀਦਿਆ ਮੇਰੇ ਵਾਸਤੇ, ਮੈਂ ਕਿਤੇ ਉਹ ਨਾ ਗਵਾ ਲਾ ਗਵਾ ਕੇ ਬਹਿ ਜਾ।
ਅੱਛਾ, ਤੇ ਤੂੰ ਤੂੰ ਸੂਟ ਲੈਣ ਚੱਲਿਆ ਵਾ?
ਉਹ ਤੇ ਮਾਤਾ, ਮੈਂ ਹੁਣ ਗਵਾ ਕੇ ਬਹਿ ਜਾ ਸੂਟ, ਦੱਸ?
ਤੇ ਸਾਡੇ ਸੂਟ?